ਧੰਨ ਜੀਉ ਤਹਿ ਕੋ ਜਗ ਮੈਂ, ਮੁਖ ਤੇ ਹਰ ਚਿਤ ਮੈਂ ਜੁਧ ਵਿਚਾਰੈ। ਦੇਹ ਅਨਿਤ ਨਾ ਨਿਤ ਰਹੈ, ਜਸ ਨਾਵ ਚੜੈ ਭਵ ਸਾਗਰ ਤਾਰੈ। ਧੀਰਜ ਧਾਮ ਬਨਾਏ ਇਹ ਤਨ, ਬੁੱਧ ਸੋ ਦੀਪਕ ਜਿਉ ਉਜਿਆਰੈ। ਗਿਆਨੈ ਕੀ ਬਢਨੀ ਮਨੋ ਹਾਥ ਲੈ, ਕਾਤਰਤਾ ਕੁਤਵਾਰ ਬੁਹਾਰੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨਿਊ ਜਰਸੀ ਸਟੇਟ ਦੇ ਅਸਮਾਨਾਂ ਦੇ ਥੱਲੇ ਹਜ਼ਾਰਾਂ ਸਿੰਘਾਂ ਸਿੰਘਣੀਆਂ ਦਾ ਪਿਛਲੇ ਲਗਭਗ ਤਿੰਨ ਚਾਰ ਘੰਟੇ ਤੋਂ ਇਹ ਇਕੱਠ ਆਪਣੇ ਆਪ ਦੇ ਵਿੱਚ ਉਹ ਮੈਸੇਜ ਦੇ ਰਿਹਾ ਹੈ, ਜਿਹੜਾ ਕਿ ਖਾਲਸਾ ਸਾਜਨਾ ਦਿਵਸ ਦੀ ਤਿੰਨ ਸੌ ਪੰਜਵੀਂ ਯਾਦ ਨੂੰ ਸਮਰਪਿਤ ਨਗਰ ਕੀਰਤਨ, ਜਿਹੜੇ ਦੁਨੀਆ ਭਰ ਦੇ ਵਿੱਚ ਅਪ੍ਰੈਲ ਦੇ ਪਹਿਲੇ ਹਫ਼ਤੇ 'ਚ ਸ਼ੁਰੂ ਹੋ ਜਾਂਦੇ ਨੇ ਤੇ ਮਈ ਦੇ ਐਂਡ ਤੱਕ ਬਰਾਬਰ ਚੱਲਦੇ ਰਹਿੰਦੇ ਨੇ। ਇਹ ਮੈਸੇਜ ਬੜਾ ਸਪਸ਼ਟ ਹੈ ਕਿ ਪੈਂਤੀ ਮਿਲੀਅਨ ਸਿੱਖ ਨੇਸ਼ਨ ਹੁਣ ਆਪਣੀ ਮੰਜ਼ਿਲੇ ਮਕਸੂਦ, ਆਪਣੇ ਨਿਸ਼ਾਨੇ, ਆਪਣੇ ਗੋਲ, ਦਰਿਆਏ ਜਮਨਾ ਤੋਂ ਵਾਹਗਾ ਤੱਕ ਇੰਡੀਪੈਂਡੈਂਟ ਸੋਵਰਨ ਨੇਸ਼ਨ ਖਾਲਿਸਤਾਨ ਦੀ ਪ੍ਰਾਪਤੀ ਦੇ ਕਰੀਬ ਪਹੁੰਚ ਚੁੱਕੀ ਹੈ। ਸਰਦਾਰ ਜੌਹਲ ਜਿਹੜੇ ਬਾਨੀ ਨੇ ਇਸ ਕੱਲੀ ਪੈਰੇਡ ਦੇ ਨਹੀਂ, ਮੈਂ ਉੱਥੇ ਵੀ ਉਹਨਾਂ ਨੂੰ ਕਹਿ ਰਿਹਾ ਸੀ, ਮੈਂ ਕਿਹਾ ਇਹ ਬਹੁਤ ਬਾਅਦ ਚ ਹੋਇਆ ਕਿ ਕੈਨੇਡਾ ਨੇ ਅਪ੍ਰੈਲ ਦਾ ਮਹੀਨਾ ਖਾਲਸਾ ਹੈਰੀਟੇਜ ਮੰਥ ਐਲਾਨਿਆ। ਹੋਰ ਵੀ ਬਹੁਤ ਸਾਰੇ ਥਾਵਾਂ ਤੇ ਹੁਣ ਸਿਵਿਕ ਸੈਂਟਰਸ ਦੇ ਵਿੱਚ ਖਾਲਸਾਈ ਪਰਚਮ ਲਹਿਰਾਇਆ ਜਾਂਦਾ ਹੈ। ਮੈਂ ਸਮਝਦਾ ਕਿ ਸਿਟੀ ਆਫ ਕਾਰਟਰੇਟ ਉਹ ਹਿਸਟਰੀ ਕ੍ਰੀਏਟਿੰਗ ਸਿਟੀ ਹੈ, ਜਿੱਥੇ ਅਠਾਰਾਂ ਸਾਲ ਪਹਿਲਾਂ ਇਸ ਦੀ ਸ਼ੁਰੂਆਤ ਹੋਈ। ਇਸ ਦਾ ਬਹੁਤ ਵੱਡਾ ਸਿਗਨੀਫੀਕੈਂਸ ਹੈ। ਬੇਸ਼ੱਕ ਇਹ ਡਿਬੇਟ ਖਾਲਿਸਤਾਨ ਦੇ ਸ਼ਹਿਰੀ ਕਰਨਗੇ ਕਿ ਕੀ ਉਹਨਾਂ ਨੇ ਖਾਲਿਸਤਾਨ ਦਾ ਝੰਡਾ ਕਿਸ ਕਿਸਮ ਦਾ ਬਣਾਉਣਾ ਹੈ। ਹੁਣ ਅਸੀਂ ਦੇਖਦੇ ਹਾਂ ਕਿ ਤਿਕੋਨੇ ਨਿਸ਼ਾਨ ਸਾਹਿਬ ਦੇ ਨਾਲ ਬਹੁਤ ਸਾਰੇ ਜਿਹੜੇ ਬਸੰਤੀ ਰੰਗ ਦੇ ਨਿਸ਼ਾਨ ਨੇ, ਉਹ ਰੈਕਟੈਂਗੂਲਰ ਨੇ, ਕਿਉਂਕਿ ਜੇ ਯੂਨਾਈਟਿਡ ਨੇਸ਼ਨਸ ਤੁਸੀਂ ਇੱਕ ਸੌ ਤਰਾਨਵੇਂ ਮੁਲਕਾਂ ਦੇ ਝੰਡੇ ਦੇਖੋ ਤੇ ਸਿਰਫ ਇੱਕੋ ਇੱਕ ਨੇਪਾਲ ਮੁਲਕ ਦਾ ਝੰਡਾ ਜਿਹੜਾ ਟ੍ਰਾਇੰਗੂਲਰ ਹੈ, ਬਹੁਤ ਸਾਰੇ ਰੈਕਟੈਂਗੂਲਰ ਨੇ। ਇੱਕ ਵੱਖਰੀ ਡਿਬੇਟ ਹੈ, ਪਰ ਸਾਡਾ ਨਿਸ਼ਾਨ ਸਾਹਿਬ ਜਦੋਂ ਸਾਡੇ ਕੋਲ ਟੈਰੀਟਰੀ ਸੀ, ਉਦੋਂ ਵੀ ਸਾਡਾ ਨਿਸ਼ਾਨ ਸਾਡੀ ਸੋਵਰਨਿਟੀ, ਸਾਡੀ ਪ੍ਰਭੂ ਸੱਤਾ ਦਾ ਪ੍ਰਤੀਕ ਸੀ। ਜਦੋਂ ਅਸੀਂ ਉਸ ਸੋਵਰਨਿਟੀ ਲਈ ਲੜ ਰਹੇ ਸੀ ਜਾਂ ਲੜ ਰਹੇ ਹਾਂ, ਫਿਰ ਵੀ ਸਾਡਾ ਨਿਸ਼ਾਨ ਸਾਹਿਬ ਖਾਲਸੇ ਦੇ ਸੋਵਰਨ ਹੋਣ ਦਾ ਪ੍ਰਤੀਕ ਹੈ। ਤੇ ਬਹੁਤ ਵੱਡਾ ਸਿੰਬੋਲਿਜ਼ਮ ਸੀ ਜਿਹੜਾ ਅਠਾਰਾਂ ਵਰੇ ਪਹਿਲਾਂ ਇਸ ਸ਼ਹਿਰ ਦੇ ਵਿੱਚ ਸ਼ੁਰੂ ਹੋਇਆ। ਇਹ ਇਸ ਸਿਸਟਮ ਦੀ ਗੱਲ ਵੀ ਸੀ। ਜਦੋਂ ਅਸੀਂ ਫੈਡਰਲ ਸਿਸਟਮ ਦੀ ਗੱਲ ਕਰਦੇ ਹਾਂ, ਅਮਰੀਕਾ ਨੇ ਪੰਜਾਹ ਸਟੇਟਾਂ ਨੂੰ ਆਪੋ ਆਪਣੇ ਝੰਡੇ ਜਿਹੜਾ ਝੁਲਾਉਣ ਦਾ ਹੱਕ ਵੀ ਦਿੱਤਾ ਹੋਇਆ ਹੈ। ਅਮਰੀਕਨ ਝੰਡੇ ਦੇ ਨਾਲ ਸਟੇਟ ਦਾ ਝੰਡਾ ਵੀ ਹੈ। ਤੇ ਜਦੋਂ ਅਸੀਂ ਅੱਜ ਇਸ ਦਿਨ ਨੂੰ ਯਾਦ ਕਰ ਰਹੇ ਹਾਂ, ਸਾਡੇ ਮਨ ਦੀਆਂ ਅੱਖਾਂ ਸਾਹਮਣੇ ਕੌਮ ਦੇ ਡੇਢ ਲੱਖ ਤੋਂ ਜ਼ਿਆਦਾ ਸ਼ਹੀਦ ਸਪੁੱਤਰ ਸਪੁੱਤਰੀਆਂ ਨੇ, ਜਿਨ੍ਹਾਂ ਨੇ ਆਪਣੇ ਸਰੀਰਾਂ ਦੇ ਠੀਕਰੇ ਦਿੱਲੀ ਸਾਮਰਾਜ ਦੇ ਸਿਰ ਤੇ ਭੰਨੇ ਤਾਂ ਕਿ ਮਾਣਮਤੀ ਕੌਮ, ਸ਼ਾਨਮਤੀ ਕੌਮ ਇੱਕ ਆਜ਼ਾਦ ਮੁਲਕ ਖਾਲਿਸਤਾਨ ਹਾਸਲ ਕਰ ਸਕੇ। ਉਹਨਾਂ ਦੀ ਯਾਦ ਨੂੰ ਵੀ ਕਿਵੇਂ ਇਹਨਾਂ ਮੁਲਕਾਂ ਨੇ ਸਾਂਭਿਆ, ਤੁਸੀਂ ਦੇਖਿਆ ਹੋਵੇਗਾ ਕਿ ਇੱਕ ਝੰਡਾ ਨਾਲ ਕਾਲੇ ਰੰਗ ਦਾ, ਜਿਸ ਦੇ ਉੱਤੇ ਡਿਸਅਪੀਅਰਡ, ਜਿਹੜੇ ਦੇਸ਼ ਨੂੰ ਸਰਵ ਕਰਦੇ ਆ, ਜਿਹੜੇ ਕੁਰਬਾਨ ਹੋਏ ਜਾਂ ਅਜੇ ਤੱਕ ਵੀ ਨਹੀਂ ਮਿਲੇ, ਉਹਨਾਂ ਦੀ ਯਾਦ ਨੂੰ ਵੀ ਸਮਰਪਿਤ ਝੰਡਾ ਜਿਹੜਾ ਨਿਵਾਇਆ ਹੁੰਦਾ ਹੈ, ਇਹ ਯਾਦ ਦਹਾਨੀ ਕਰਵਾਉਂਦਾ ਹੈ ਕਿ ਅਠਾਰਾਂ ਵਰੇ ਪਹਿਲਾਂ ਕਾਰਟ੍ਰੇਡ ਦੇ ਵਿੱਚ ਝੁਲਾਇਆ ਗਿਆ ਸਿਵਿਕ ਸੈਂਟਰ ਦੇ ਬਾਹਰ ਨਿਸ਼ਾਨ ਸਾਹਿਬ ਦੀ ਕੀ ਅਹਿਮੀਅਤ ਸੀ। ਇਸ ਸਟੇਜ ਤੋਂ ਬਹੁਤ ਸਾਰੇ ਵੀਰਾਂ ਨੇ ਐਡਰੈਸ ਕੀਤਾ ਹੈ। ਸਾਡੇ ਅਜੋਕੇ ਪੀਰੀਅਡ ਦੇ ਹਿਸਟੋਰੀਅਨ, ਜਿਨ੍ਹਾਂ ਨੇ ਬੜੇ ਚੰਗੇ ਅੰਦਾਜ਼ ਦੇ ਵਿੱਚ ਅੱਜ ਦੀ ਗਾਥਾ ਨੂੰ ਸਾਂਭਿਆ, ਸਰਦਾਰ ਅਜਮੇਰ ਸਿੰਘ, ਉਹਨਾਂ ਨੇ ਵੀ ਐਡਰੈਸ ਕੀਤਾ ਹੈ। ਔਰ ਕਰੰਟ ਪੰਜਾਬ ਦੇ ਵਿੱਚ ਕਿਵੇਂ ਖਾਲਿਸਤਾਨ ਦੇ ਲਫ਼ਜ਼ ਨੂੰ, ਖਾਲਿਸਤਾਨ ਦੇ ਝੰਡੇ ਨੂੰ, ਖਾਲਿਸਤਾਨ ਦੇ ਕਨਸੈਪਟ ਨੂੰ ਪਾਰਲੀਮੈਂਟ ਤੱਕ ਵੀ ਜਿਉਂਦੇ ਰੱਖਣ ਵਾਲੇ ਸਰਦਾਰ ਸਿਮਰਨਜੀਤ ਸਿੰਘ ਮਾਨ, ਉਹਨਾਂ ਦਾ ਜ਼ਿਕਰ ਵੀ ਹੋਇਆ। ਕੁੱਲ ਮਿਲਾ ਕੇ ਜੇ ਇਸ ਵੇਲੇ ਤਿੰਨ ਨੁਕਤਾ ਨਿਗਾਹ ਤੋਂ ਦੇਖੀਏ, ਇੱਕ ਗੱਲ ਜਿਹੜੀ ਬੜੀ ਅਹਿਮ ਹੈ, ਜੀਓ ਪੋਲਿਟਿਕਸ ਦੀ ਗੱਲ ਕੀਤੀ ਗਈ, ਜਿਹਦੇ 'ਚ ਕਿਹਾ ਗਿਆ ਹੈ ਕਿ ਨਕਸ਼ੇ ਬਦਲਦੇ ਰਹਿੰਦੇ ਨੇ ਔਰ ਇਸ ਵੇਲੇ ਜੋ ਦੁਨੀਆ ਦੇ ਵਿੱਚ ਚੱਲ ਰਿਹਾ ਹੈ, ਇੱਕ ਨਵੇਂ ਵਰਲਡ ਆਰਡਰ ਦੀ ਗੱਲ, ਜਿਸ ਦੇ ਵਿੱਚ ਨਵੇਂ ਨਕਸ਼ੇ ਬਣਨੇ ਨੇ, ਨਵੇਂ ਮੁਲਕ ਉੱਭਰਨੇ ਨੇ, ਐਗਜ਼ਿਸਟਿੰਗ ਦੇ ਵਿੱਚ ਕੁਝ ਗੜਬੜ ਹੋਣੀ ਹੈ, ਜਿਹਨੂੰ ਅਸੀਂ ਖਿੱਤੇ ਦੀ ਤਬਦੀਲੀ ਕਹਿੰਦੇ ਹਾਂ, ਜੀਓ ਪੋਲਿਟਿਕਸ ਦੀ ਚੇਂਜ ਕਹਿੰਦੇ ਹਾਂ। ਤੁਸੀਂ ਜੀਓ ਪੋਲਿਟਿਕਸ ਨੂੰ ਜਿਹੜਾ ਉਹ ਦੇਖ ਸਕਦੇ ਹੋ। ਮਿਡਲ ਈਸਟ ਦੀ ਜੇ ਗੱਲ ਕਰੀਏ ਤੇ ਸਾਡਾ ਦਿਲ ਉਹਨਾਂ ਲੱਖਾਂ ਫਲਸਤੀਨੀਆਂ ਦੇ ਲਈ ਵੀ ਧੜਕਦਾ ਹੈ, ਜਿਨ੍ਹਾਂ ਦੇ ਚਾਲੀ ਤੋਂ ਪੰਜਾਹ ਹਜ਼ਾਰ ਬੇਗੁਨਾਹ ਮਾਰੇ ਜਾ ਚੁੱਕੇ ਨੇ, ਲਗਭਗ ਅੱਸੀ ਹਜ਼ਾਰ ਤੋਂ ਜ਼ਿਆਦਾ ਜ਼ਖਮੀ ਨੇ ਤੇ ਲਗਭਗ ਚੌਦਾਂ ਪੰਦਰਾਂ ਲੱਖ ਬੇਘਰੇ ਬਣਾ ਦਿੱਤੇ ਗਏ ਨੇ। ਔਰ ਕਿਵੇਂ ਦੁਨੀਆ ਦੇ ਜਦੋਂ ਅਸੀਂ ਅੱਜ ਇੱਕ ਪਾਸੇ ਨਵੀਂ ਤਬਦੀਲੀ ਦੀ ਗੱਲ ਕਰਦੇ ਹਾਂ, ਇਹ ਕੈਲਸਨੈਸ ਵੀ ਹੈ, ਜ਼ੁਲਮ ਵੀ ਹੈ। ਨਾਜ਼ੀਆਂ ਦੇ ਜ਼ੁਲਮ ਉਦੋਂ ਸਾਹਮਣੇ ਆਏ ਜਦੋਂ ਅਮਰੀਕਨ ਫੌਜਾਂ, ਰੂਸ ਦੀਆਂ ਫੌਜਾਂ, ਯੂਰਪ ਦੀਆਂ ਫੌਜਾਂ ਪੋਲੈਂਡ ਤੱਕ ਪਹੁੰਚੀਆਂ, ਵਿਆਨਾ ਔਰ ਦੂਸਰੀ ਥਾਵਾਂ ਤੇ। ਉਦੋਂ ਪਤਾ ਲੱਗਾ ਕਿ ਕੰਸਨਟ੍ਰੇਸ਼ਨ ਕੈਂਪ ਵੀ ਨੇ, ਉਦੋਂ ਪਤਾ ਲੱਗਾ ਕਿ ਗੈਸ ਚੈਂਬਰ ਵੀ ਨੇ। ਬਹੁਤ ਬਾਅਦ ਚ ਵੇਰਵੇ ਸਾਹਮਣੇ ਆਏ, ਲੇਕਿਨ ਅਸੀਂ ਪਝੱਤਰ ਸਾਲ ਬਾਅਦ ਦੇਖ ਰਹੇ ਹਾਂ ਕਿ ਦੁਨੀਆ ਦੇ ਕੈਮਰਿਆਂ ਦੀ ਗਲੇਅਰ ਵਿੱਚ ਵੱਡੇ ਵੱਡੇ ਜਹਾਜ਼ ਉੱਡਦੇ ਨੇ, ਬੰਬ ਸੁੱਟੇ ਜਾਂਦੇ ਨੇ, ਹਸਪਤਾਲ ਢਾਏ ਜਾ ਰਹੇ ਨੇ। ਉਸ ਸਭ ਦੇ ਬਾਵਜੂਦ ਬੇਸ਼ੱਕ ਉਹ ਯੂਐਨ ਸਿਕਿਉਰਿਟੀ ਕੌਂਸਲ ਹੋਏ, ਉਹ ਇੰਟਰਨੈਸ਼ਨਲ ਕ੍ਰਿਮੀਨਲ ਕੋਰਟ ਹੋਏ, ਉਹ ਯੂਰਪੀਅਨ ਯੂਨੀਅਨ ਹੋਏ, ਸਵਾਏ ਮਤਿਆਂ ਤੋਂ ਜਾਂ ਇੱਕ ਅੱਧੀ ਤਬਦੀਲੀ ਕਿ ਇਹ ਕਨਸਾਈਨਮੈਂਟ ਅਸੀਂ ਰੋਕ ਦਿੱਤੀ ਆ ਹਥਿਆਰਾਂ ਦੀ, ਇਹ ਬੜੀ ਜੋ ਕੁਝ ਵਾਪਰ ਰਿਹਾ ਹੈ, ਸਾਨੂੰ ਵੀ ਅਹਿਸਾਸ ਕਰਨ ਦੀ ਲੋੜ ਹੈ ਕਿ ਇੱਕ ਪਾਸੇ ਨੇਤਨਯਾਹੂ ਔਰ ਮੋਦੀ, ਜੇ ਤੁਸੀਂ ਦੋ ਦਿਨ ਪਹਿਲਾਂ ਦੀ ਖਬਰ ਦੇਖੀ ਹੋਏ ਕਿ ਸਪੇਨ ਦੀ ਹਕੂਮਤ ਨੇ ਉਸ ਹਥਿਆਰਾਂ ਦੇ ਭਰੇ ਜਹਾਜ਼ ਨੂੰ ਇਜ਼ਰਾਈਲ ਜਾਣ ਤੋਂ ਰੋਕ ਦਿੱਤਾ ਹੈ, ਜਿਹਨੂੰ ਕਿ ਮੋਦੀ ਦੀ ਸਰਕਾਰ ਵੱਲੋਂ ਭੇਜਿਆ ਜਾ ਰਿਹਾ ਸੀ। ਇਸ ਵੇਲੇ ਜਦੋਂ ਅਸੀਂ ਗੱਲ ਕਰ ਰਹੇ ਹਾਂ, ਪੁਤਿਨ, ਨੇਤਨਯਾਹੂ, ਮੋਦੀ ਇਹ ਨਵੇਂ ਅਵਤਾਰ ਬਣ ਕੇ ਉੱਭਰੇ ਨੇ। ਉਹ ਮੁਸੋਲਿਨੀ ਹੋਏ, ਉਹ ਹਿਟਲਰ ਹੋਏ ਜਾਂ ਇਹਨਾਂ ਦੀ ਨਸਲ ਦੇ ਲੋਕ ਹੋਣ। ਸੋ ਦੂਸਰੇ ਪਾਸੇ ਅਮਰੀਕਾ, ਇਨ ਸਪਾਈਟ ਆਫ ਕਿ ਇਜ਼ਰਾਈਲ ਇੱਕ ਕਮਜ਼ੋਰ ਨੁਕਤਾ ਬਣ ਗਿਆ ਹੈ ਬਾਈਡਨ ਐਡਮਿਨਿਸਟ੍ਰੇਸ਼ਨ ਦਾ, ਇਸ ਲਈ ਨਾ ਚਾਹੁੰਦਿਆਂ ਹੋਇਆਂ ਵੀ ਕੁਝ ਹਿੱਸਿਆਂ 'ਚ ਘੜੀਸਿਆ ਜਾ ਰਿਹਾ ਹੈ। ਪਰ ਜੇ ਸਿੱਖ ਨੁਕਤਾ ਨਿਗਾਹ ਤੋਂ ਦੇਖੀਏ ਤੇ ਅੱਜ ਅਮਰੀਕਾ ਦੇ ਵਿੱਚ, ਜਿਹਦੇ ਕੋਲ ਕੈਪੈਸਿਟੀ ਹੈ ਨਵਾਂ ਵਰਲਡ ਆਰਡਰ ਸਿਰਜਣ ਦੀ, ਸਿੱਖਾਂ ਪ੍ਰਤੀ ਜਿੱਥੇ ਇੱਕ ਹਮਦਰਦੀ ਹੈ, ਜਿੱਥੇ ਇੱਕ ਐਮਪੈਥੀ ਹੈ, ਉੱਥੇ ਇੰਡੀਅਨਸ ਐਜ਼ ਏ ਸਟੇਟ ਉਹਦਾ ਰੋਗ ਐਲੀਮੈਂਟ, ਰੋਗ ਕਰੈਕਟਰ ਵੀ ਸਾਹਮਣੇ ਆਇਆ ਹੈ। ਔਰ ਜਿਵੇਂ ਅਮਰੀਕਾ ਨੇ ਇਹ ਸਾਰੇ ਗੁਰਪਤਵੰਤ ਸਿੰਘ ਪੰਨੂ ਮਰਡਰ ਪਲਾਟ ਦੇ ਮੁੱਦੇ ਤੇ ਜਾਂ ਟਰਾਂਸਨੈਸ਼ਨਲ ਰਿਪਰੈਸ਼ਨ ਕ੍ਰਾਈਮ ਦੇ ਮੁੱਦੇ ਦੇ ਉੱਤੇ, ਅੱਜ ਸਾਡੇ ਨਾਲ ਉਹ ਸੈਨੇਟਰ ਸ਼ਾਮਲ ਸਨ ਜਿਨ੍ਹਾਂ ਨੇ ਉਹ ਉਸ ਬਿੱਲ ਨੂੰ ਲਿਆਂਦਾ ਹੈ। ਇਹ ਦੋਵੇਂ ਹੀ ਹਾਊਸਿਸ ਦੇ ਵਿੱਚ ਟਰਾਂਸਨੈਸ਼ਨਲ ਰਿਪਰੈਸ਼ਨ ਕ੍ਰਾਈਮ ਦੀ ਗੱਲ ਵੀ ਹੋ ਰਹੀ ਹੈ। ਔਰ ਸਾਨੂੰ ਦੋ ਮੀਟਿੰਗਸ ਪਿਛਲੇ ਪੀਰੀਅਡ ਦੇ ਵਿੱਚ ਐਫ ਬੀ ਆਈ ਦੇ ਹੈੱਡਕੁਆਟਰ ਦੇ ਵਿੱਚ ਅਟੈਂਡ ਕਰਨ ਦਾ ਮੌਕਾ ਮਿਲਿਆ, ਜਿਹਦੇ 'ਚ ਇਹਨਾਂ ਦੀਆਂ ਸਿਕਿਉਰਿਟੀ ਏਜੰਸੀਜ਼, ਜਿਹਦੇ 'ਚ ਹੋਮਲੈਂਡ ਸਿਕਿਉਰਿਟੀ ਹੈ, ਜਿਸ 'ਚ ਜਸਟਿਸ ਡਿਪਾਰਟਮੈਂਟ ਹੈ, ਜਿਸ 'ਚ ਐਫ ਬੀ ਆਈ ਹੈ ਔਰ ਜਿਸ 'ਚ ਕਿਸੇ ਹੱਦ ਤੱਕ ਸੀ ਆਈ ਏ ਹੈ, ਇਹਨਾਂ ਦੀ ਮਜ਼ਬੂਤ ਪਕੜ ਹੈ ਕਿ ਇੰਡੀਆ ਦਾ ਐਕਟ ਕ੍ਰਿਮੀਨਲ ਹੈ, ਇੰਟਰਨੈਸ਼ਨਲ ਲਾਅ ਦੀ ਜ਼ਦ ਵਿੱਚ ਆਉਂਦਾ ਹੈ ਔਰ ਨਿਊਯਾਰਕ ਦੀ ਜਿਹੜੀ ਇੰਡਾਈਟਮੈਂਟ ਉਸ ਨਿਖਿਲ ਗੁਪਤਾ ਦੇ ਖਿਲਾਫ ਹੈ, ਉਸ ਦੇ ਵਿੱਚ ਵਿਕਰਮ ਯਾਦਵ ਵੀ, ਅਜੀਤ ਡੋਵਲ ਵੀ ਔਰ ਇੰਡੀਆ ਦੀ ਰਾਅ ਨੂੰ ਵੀ ਮੈਂਸ਼ਨ ਕੀਤਾ ਜਾਏ। ਹਾਲਾਂਕਿ ਵਾਈਟ ਹਾਊਸ ਔਰ ਸਟੇਟ ਡਿਪਾਰਟਮੈਂਟ ਇਹਨਾਂ ਦਾ ਸੌਫਟ ਕਾਰਨਰ ਹੈ ਇਸ ਮੁੱਦੇ ਦੇ ਉੱਤੇ, ਪਰ ਇਹ ਸਾਡੀ ਤਾਕਤ ਹੈ ਕਿ ਅਮਰੀਕਾ ਦੇ ਵਿੱਚ ਸਾਡੇ ਨਗਰ ਕੀਰਤਨਾਂ 'ਚ ਮੇਅਰ, ਕਾਂਗਰਸਮੈਨ, ਸੈਨੇਟਰ ਸ਼ਾਮਲ ਹੁੰਦੇ ਨੇ ਔਰ ਇੰਡੀਆ ਨੇ ਜਿਹੜਾ ਫਾਲਸ ਨੈਰੇਟਿਵ ਆਪਣਾ ਬਣਾਇਆ ਹੋਇਆ ਸੀ ਲਾਰਜੈਸਟ ਡੈਮੋਕ੍ਰੇਸੀ ਦਾ, ਉਹ ਟੁੱਟ ਰਿਹਾ। ਦੋ ਅਚੀਵਮੈਂਟ ਸਾਈਮਲਟੇਨੀਅਸ ਨੇ। ਇੱਕ ਪਾਸੇ ਇੰਡੀਆ ਦਾ ਰੋਗ ਸਟੇਟ ਦਾ ਇਮੇਜ ਦੁਨੀਆ ਦੇ ਸਾਹਮਣੇ ਹੈ, ਦੂਸਰੇ ਪਾਸੇ Sikh nation as a bubbling nation, as a bubbling people, Covid nineteen ਦੇ ਦੌਰਾਨ ਜੋ ਸੇਵਾਵਾਂ ਸਿੱਖ ਕੌਮ ਨੇ ਆਫ ਇਟਸ ਓਨ ਦੁਨੀਆ ਭਰ ਦੇ ਵਿੱਚ ਦਿੱਤੀਆਂ ਆ। ਤਿੰਨ ਦਿਨ ਪਹਿਲਾਂ ਆਸਟ੍ਰੇਲੀਆ ਦਾ ਪ੍ਰਾਈਮ ਮਿਨਿਸਟਰ ਐਲਬਨੀ ਮੈਲਬਰਨ ਦੇ ਵਿੱਚ ਨਿਹੰਗ ਸਿੰਘਾਂ ਦੀ ਛਾਉਣੀ, ਉਹ ਗੁਰਦੁਆਰਾ ਸਾਹਿਬ ਹੈ, ਉੱਥੇ ਦਸਤਾਰ ਬੰਨ੍ਹ ਕੇ ਆਇਆ ਹੈ ਔਰ ਸਮੁੱਚੀ ਸਿੱਖ ਕੌਮ ਦਾ ਧੰਨਵਾਦ ਕਰ ਰਿਹਾ ਹੈ। ਕੈਨੇਡਾ ਦੇ ਵਿੱਚ ਮੈਂ ਸਮਝਦਾ ਕਿ ਕੈਨੇਡਾ ਨੇ ਕੋਮਾਗਾਟਾ ਮਾਰੂ ਵਾਲਾ ਕਲੰਕ ਧੋ ਦਿੱਤਾ ਹੈ। ਕਦੇ ਅਸੀਂ ਨਾਰਥ ਅਮਰੀਕਾ 'ਚ ਸਿੱਖਾਂ ਦੀ ਐਂਟਰੀ ਦੀ ਗੱਲ ਕਰਦੇ ਹਾਂ, ਬੇਸ਼ੱਕ ਰਿਪੀਟਡਲੀ ਮੁਆਫੀ ਵੀ ਮੰਗੀ ਗਈ ਕੈਨੇਡੀਅਨ ਪਾਰਲੀਮੈਂਟ ਵੱਲੋਂ, ਪਰ ਅੱਜ ਜਦੋਂ ਅਸੀਂ ਇਸ ਟਰਾਂਸਨੈਸ਼ਨਲ ਰਿਪਰੈਸ਼ਨ ਦੀ ਗੱਲ ਕਰਦੇ ਹਾਂ, ਅਮਰੀਕਾ ਅਜੇ ਤੱਕ ਥੋੜਾ ਸੇਫ ਪਲੇ ਕਰ ਰਿਹਾ ਹੈ। ਆਸਟ੍ਰੇਲੀਆ, ਜਿਸ ਬਾਰੇ ਵਾਸ਼ਿੰਗਟਨ ਪੋਸਟ ਨੇ ਸਟੋਰੀ ਕੀਤੀ ਕਿ ਕਿਵੇਂ ਆਸਟ੍ਰੇਲੀਆ ਮੁਲਕ ਨੈਸਟ ਆਫ ਇੰਡੀਅਨ ਸਪਾਈਜ਼, ਰਾਅ ਦੇ ਜਸੂਸ ਕਿਸ ਹੱਦ ਤੱਕ ਸੀ ਕਿ ਦੋ ਹਜ਼ਾਰ ਵੀਹ ਦੇ ਵਿੱਚ ਦੋ ਰਾਅ ਦੇ ਜਿਹੜੇ ਸੀ ਜਸੂਸ, ਉਹਨਾਂ ਨੂੰ ਆਸਟ੍ਰੇਲੀਆ ਤੋਂ ਕਿਕ ਆਊਟ ਕੀਤਾ ਗਿਆ ਹੈ। ਨਿਊਜ਼ੀਲੈਂਡ ਦਾ ਰਿਸਪੌਂਸ ਸਾਇਲੈਂਟ ਹੈ। ਇਹ ਮੈਂ ਪੰਜਾਂ ਮੁਲਕਾਂ ਦੀ ਗੱਲ ਇਸ ਲਈ ਕੀਤੀ ਕਿ ਇਹ ਫਾਈਵ ਆਈਜ਼ ਕੰਟਰੀਜ਼ ਨੇ ਔਰ ਸੈਕੰਡ ਵਰਲਡ ਵਾਰ ਤੋਂ ਬਾਅਦ ਇਹਨਾਂ ਪੰਜਾਂ ਮੁਲਕਾਂ ਦਾ ਸਮਝੌਤਾ ਹੈ ਜਿਹਦੇ 'ਚ ਇੰਟੈਲੀਜੈਂਸ ਸ਼ੇਅਰਿੰਗ ਕਰਦੇ ਨੇ। ਪਰ ਇਹ ਕ੍ਰੈਡਿਟ ਜਸਟਨ ਟਰੂਡੋ ਨੂੰ ਜਾਂਦਾ ਹੈ ਕਿ ਜੇ ਅਠਾਰਾਂ ਜੂਨ ਵੀਹ ਸੌ ਤੇਈ ਨੂੰ ਹਰਦੀਪ ਸਿੰਘ ਨਿੱਜਰ ਦਾ ਕੋਲਡ ਬਲੱਡਡ ਮਰਡਰ ਹੁੰਦਾ ਹੈ ਗੁਰਦੁਆਰਾ ਕੰਪਲੈਕਸ ਦੇ ਵਿੱਚ ਪਾਰਕਿੰਗ ਲੋਟ ਦੇ ਨੇੜੇ, ਤੇ ਠੀਕ ਤਿੰਨ ਮਹੀਨੇ ਬਾਅਦ ਅਠਾਰਾਂ ਸਤੰਬਰ ਵੀਹ ਸੌ ਚੌਵੀ ਨੂੰ, ਅਠਾਰਾਂ ਸਤੰਬਰ ਵੀਹ ਸੌ ਤੇਈ ਨੂੰ ਜਸਟਨ ਟਰੂਡੋ ਕੈਨੇਡਾ ਦੀ ਪਾਰਲੀਮੈਂਟ ਦੇ ਵਿੱਚ ਖਲੋ ਕੇ ਕਹਿੰਦੇ ਨੇ ਕਿ ਇਸ ਮਰਡਰ ਦੇ ਲਈ ਇੰਡੀਅਨ ਸਟੇਟ ਜ਼ਿੰਮੇਵਾਰ ਹੈ ਔਰ ਇਹ ਕੰਟੀਨਿਊਟੀ ਦੇ ਨਾਲ। ਔਰ ਬਿਲਕੁਲ ਇਹ ਗੱਲ ਠੀਕ ਹੈ ਕਿ ਜਿਸ ਅੰਦਾਜ਼ ਦੇ ਵਿੱਚ ਮਰਸਨਰੀ ਕਰੈਕਟਰ ਦੇ ਲੋਕ ਖਰੀਦੇ ਗਏ, ਜਿਸ ਅੰਦਾਜ਼ ਦੇ ਵਿੱਚ ਉਹ ਸਾਮੰਤ ਗੋਇਲ ਹੋਏ ਉਸ ਵੇਲੇ ਦਾ ਰਾਅ ਦਾ ਚੀਫ, ਉਹ ਦਿਨਕਰ ਗੁਪਤਾ ਹੋਏ ਐਨ ਆਈ ਏ ਦਾ ਚੀਫ, ਉਹ ਅਜੀਤ ਡੋਵਲ ਹੋਏ। ਔਰ ਤੁਸੀਂ ਮੀਡੀਆ ਰਿਪੋਰਟਸ ਦੇਖੀਆਂ ਹੋਣਗੀਆਂ ਕਿ ਉਹਨਾਂ ਨੇ ਸਾਮੰਤ ਗੋਇਲ ਨੂੰ ਵੀ Z plus security ਦਿੱਤੀ ਹੈ, ਜਿਹੜਾ ਰਿਟਾਇਰ ਹੋ ਚੁੱਕਾ ਹੈ। ਦਿਨਕਰ ਗੁਪਤਾ ਨੂੰ ਵੀ Z plus security ਦਿੱਤੀ ਹੈ। Z plus ਦਾ ਮਤਲਬ ਹੈ ਚਾਲੀ ਹਥਿਆਰਬੰਦ C R P F ਦੇ ਜਵਾਨ ਉਹਨਾਂ ਦੀ ਅਰਦਲ ਚ ਨੇ। ਸੋ ਉਹਨਾਂ ਦੀ ਇੱਕ ਵੱਡੀ ਕਿਲਿੰਗ ਲਿਸਟ ਹੈ ਸਾਡੇ ਸਾਹਮਣੇ। ਜਿੱਥੇ ਅਸੀਂ ਚੇਂਜਡ ਜੀਓਪੋਲੀਟੀਕਲ ਸਿਨੇਰੀਓ ਦੇ ਵਿੱਚ ਆਪਣੀ ਕੌਮੀ ਘਰ ਖਾਲਿਸਤਾਨ ਦੀ ਗੱਲ ਨੂੰ ਅੱਗੇ ਤੋਰ ਰਹੇ, ਉੱਥੇ ਦੂਸਰਾ ਇੰਪੋਰਟੈਂਟ ਨੁਕਤਾ ਜਿਹੜਾ ਅੱਜ ਦੀ ਵਿਚਾਰ ਦੇ ਵਿੱਚ ਸੀ, ਉਹ ਸੀ ਨੈਰੇਟਿਵ, ਬਿਰਤਾਂਤ। ਇਹਦੇ 'ਚ ਕੋਈ ਸ਼ੱਕ ਨਹੀਂ ਹੈ, ਇੱਕ ਬੜੀ ਪਪੂਲਰ ਐਕਸਪ੍ਰੈਸ਼ਨ ਹੈ ਕਿ one man's terrorist is other man's freedom fighter। ਪਰ ਦੇਖਣਾ ਇਹ ਹੋਏਗਾ ਕਿ ਆਵਾਜ਼ ਕਿਹਦੀ ਸਪਸ਼ਟ ਔਰ ਉੱਚੀ ਹੈ, ਦਹਿਸ਼ਤਗਰਦ ਕਹਿਣ ਵਾਲਿਆਂ ਦੀ ਕਿ ਫਰੀਡਮ ਫਾਈਟਰ ਕਹਿਣ ਵਾਲਿਆਂ ਦੀ। ਇੰਡੀਅਨ ਸਟੇਟ ਦੇ ਕੋਲ ਨੋ ਡਾਊਟ ਰਿਸੋਰਸਿਸ ਨੇ। ਉਹਨਾਂ ਨੇ ਵੀਹਵੀਂ ਸਦੀ ਦੇ ਮਹਾਨ ਸਿੱਖ ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਨੂੰ ਕਿਸ ਬ੍ਰਸ਼ ਦੇ ਨਾਲ ਪੇਂਟ ਕੀਤਾ, ਲੇਕਿਨ ਉਹ ਸਾਡੇ ਨਾਇਕ ਸਨ, ਨਾਇਕ ਨੇ। ਅੱਜ ਦੁਨੀਆ ਭਰ ਦੇ ਅੰਦਰ ਸੰਤ ਭਿੰਡਰਾਂ ਵਾਲੇ ਇੱਕ ਆਈਕੋਨਿਕ ਪਰਸਨੈਲਿਟੀ, ਸਿਰਫ ਸਿੱਖਾਂ ਦੇ ਵਿੱਚ ਹੀ ਨਹੀਂ, ਦੂਸਰੀਆਂ ਮੂਵਮੈਂਟਸ ਵਾਲੇ ਵੀ ਸਟੱਡੀ ਕਰਨ ਦੀ ਕੋਸ਼ਿਸ਼ ਕਰਦੀਆਂ ਨੇ ਕਿ ਐਸਾ ਕਿਹੋ ਜਿਹਾ ਕਰਿਜ਼ਮੈਟਿਕ ਲੀਡਰ ਸੀ ਜਿਹਨੇ ਕਿ ਇੰਨੇ ਵੱਡੇ ਮੁਲਕ ਦੀ ਜਿਹੜੀ ਹੈ ਉਹ ਇੱਟ ਨਾਲ ਇੱਟ ਖੜਕਾ ਦਿੱਤੀ। ਇਹ ਗੱਲ ਨੈਰੇਟਿਵ ਦੀ ਵੀ ਹੈ। ਇਹ ਠੀਕ ਹੈ ਕਿ ਜਿਹੜਾ ਸਾਡਾ ਉੱਨੀ ਸੌ ਸੱਤਰਵਿਆਂ ਤੋਂ ਅਖੀਰ ਤੋਂ ਲੈ ਕੇ ਉੱਨੀ ਸੌ ਅੱਸੀਵਿਆਂ ਦਾ, ਉੱਨੀ ਸੌ ਨੱਬਿਆਂ ਦਾ ਗੋਲਡਨ ਦੌਰ ਹੈ, ਸੁਨਹਿਰੀ ਯੁੱਗ ਹੈ, ਉਹਨੂੰ ਕਈ ਵਾਰ ਤੁਸੀਂ ਦੇਖੋਗੇ ਉੱਥੋਂ ਦੇ ਪੋਲੀਟੀਸ਼ੀਅਨਸ ਕਾਲਾ ਯੁੱਗ ਕਹਿਣ ਦੀ ਕੋਸ਼ਿਸ਼ ਕਰਦੇ ਨੇ, ਜਦੋਂ ਕਿ ਅਸੀਂ ਇਹ ਦੇਖਦੇ ਹਾਂ ਕਿ ਇਹ ਚਾਲੀਵਾਂ ਸਾਲ ਹੈ ਘੱਲੂਘਾਰਾ ਚੁਰਾਸੀ ਦੀ ਯਾਦ ਦਾ। ਇਹਨਾਂ ਚਾਰ ਦਹਾਕਿਆਂ ਦੇ ਵਿੱਚ ਅਸੀਂ ਇਸ ਕਿਸਮ ਦੀ ਗਲੋਰੀਅਸ ਹਿਸਟਰੀ ਸਿਰਜੀ ਹੈ ਜਿਹੜੀ ਸੋਲਾਂ ਸੌ ਨੜਿਨਵੇਂ ਤੋਂ ਸਤਾਰਾਂ ਸੌ ਨੜਿਨਵੇਂ ਤੱਕ ਪੂਰੇ ਸੌ ਸਾਲ ਦੇ ਪੀਰੀਅਡ ਵਿੱਚ ਸਿਰਜੀ ਗਈ ਸੀ। ਸਾਨੂੰ ਮਾਣ ਹੈ ਆਪਣੇ ਬੇਅੰਤ ਸਿੰਘਾਂ, ਸਤਵੰਤ ਸਿੰਘਾਂ, ਆਪਣੇ ਜਿੰਦਿਆਂ, ਸੁੱਖਿਆਂ, ਦਿਲਾਵਰ ਸਿੰਘਾਂ, ਹਵਾਰਿਆਂ, ਰਾਜੋਆਣਿਆਂ ਤੇ, ਕਿਉਂਕਿ ਉਹਨਾਂ ਨੇ ਉਹ ਇਤਿਹਾਸ ਨੂੰ ਦੁਹਰਾ ਕੇ ਇਹ ਦੱਸ ਦਿੱਤਾ ਕਿ ਖਾਲਸਾ ਜਿਦ ਜਿਸ ਦੀ ਸਿਰਜਣਾ ਸ਼ਿਵਾਲਕ ਹਿੱਲ ਦੀਆਂ ਪਹਾੜੀਆਂ 'ਚ ਅੱਸੀ ਹਜ਼ਾਰ ਦੇ ਇਕੱਠ ਚੋਂ ਪੰਜ ਪਿਆਰਿਆਂ ਦੀ ਚੋਣ ਉਸ ਕ੍ਰਾਈਟੇਰੀਆ ਦੇ ਥੱਲੇ, ਜੋ ਕ੍ਰਾਈਟੇਰੀਆ ਗੁਰੂ ਨਾਨਕ ਸਾਹਿਬ ਨੇ ਰੱਖਿਆ ਸੀ, ਜੋ ਤਉ ਪ੍ਰੇਮ ਖੇਲਨ ਕਾ ਚਾਓ, ਸਿਰ ਧਰ ਤਲੀ ਗਲੀ ਮੇਰੀ ਆਓ, ਇਤ ਮਾਰਗ ਪੈਰ ਧਰੀਜੈ, ਸਿਰ ਦੀਜੈ ਕਾਣ ਨ ਕੀਜੈ। ਕਿ ਜੇ ਤੈਨੂੰ ਪਿਆਰ ਦੀ ਖੇਡ ਖੇਡਣ ਦਾ ਸ਼ੌਕ ਹੈ ਤਾਂ ਸਿਰ ਨੂੰ ਤਲੀ ਤੇ ਰੱਖ ਲੈ ਤੇ ਮੇਰੀ ਗਲੀ ਵਿੱਚ ਆ ਜਾ। ਇਸ ਰਸਤੇ ਤੇ ਜਿਸ ਨੇ ਵੀ ਪੈਰ ਪਾਇਆ, ਉਸ ਨੇ ਸਿਰ ਦੇ ਦਿੱਤਾ, ਪਿੱਠ ਨਹੀਂ ਦਿਖਾਈ ਹੈ। ਸਾਡੀ ਖਾਲਿਸਤਾਨ ਦੀ ਮੂਵਮੈਂਟ ਇਹਨਾਂ ਚਾਰ ਦਹਾਕਿਆਂ ਦੇ ਵਿੱਚ ਇੱਕ ਉਸ ਮੁਕਾਮ ਤੇ ਪਹੁੰਚ ਚੁੱਕੀ ਹੈ ਕਿ ਖਾਲਿਸਤਾਨ ਦਸਤਕ ਦੇ ਰਿਹਾ ਹੈ। ਬਿਰਤਾਂਤ, ਨੈਰੇਟਿਵ ਬਹੁਤ ਇੰਪੋਰਟੈਂਟ ਹੈ। ਤੇ ਜੇ ਇਸ ਨੂੰ ਦੇਖਣਾ ਹੋਏ ਕਿ ਜਿਨ੍ਹਾਂ ਨੂੰ ਅਸੀਂ ਮਾਂ ਬੋਲੀ ਦੇ ਪ੍ਰੇਮੀ ਚੈਨਲ ਕਹਿੰਦੇ ਹਾਂ, ਤੁਹਾਡੇ ਸਾਰਿਆਂ ਦੇ ਘਰਾਂ 'ਚ ਆਈਪੀ ਬਾਕਸ ਲੱਗਾ ਹੋਏਗਾ। ਹੁਣ ਤਾਂ ਡਿਸ਼ ਦਾ ਜ਼ਮਾਨਾ ਨਹੀਂ। ਚਾਰ ਸੌ ਚੈਨਲ ਆਈਪੀ ਬਾਕਸ ਤੇ ਪੰਜਾਬੀ ਦੇ ਨੇ। ਆ ਸਟੇਜ ਦੀ ਕਾਰਵਾਈ ਨੂੰ ਤੁਸੀਂ ਅੰਦਾਜ਼ਾ ਲਾ ਲਓ ਕਿੰਨੇ ਇਹਨਾਂ ਮਾਂ ਬੋਲੀ ਪ੍ਰੇਮੀਆਂ ਦੇ ਚੈਨਲ ਕਵਰ ਕਰ ਰਹੇ ਨੇ। ਸਾਰੀਆਂ ਪੈਰੇਡਸ ਨੂੰ ਦੇਖ ਲਓ, ਨਿਊਯਾਰਕ ਤੋਂ ਜਿੱਥੇ ਖਾਲਿਸਤਾਨ ਦੇ ਝੰਡੇ ਆਉਣਗੇ, ਉੱਥੇ ਐਡਾਂ ਚੱਲਣੀਆਂ ਸ਼ੁਰੂ ਹੋ ਜਾਂਦੀਆਂ ਨੇ। ਹੁਣ ਜੇ ਸਾਡੀ ਆਪਣੀ ਕੌਮ ਨੂੰ ਇਹ ਅਹਿਸਾਸ ਨਹੀਂ ਹੋਏਗਾ ਕਿ ਜਿਨ੍ਹਾਂ ਨੇ ਨੈਰੇਟਿਵ ਸਿਰਜਣਾ, ਇਤਿਹਾਸਕਾਰ ਪੁਸਤਕ ਲਿਖਦਾ। ਪਿਛਲੇ ਦਿਨਾਂ 'ਚ, ਪਿਛਲੇ ਸੈਚਰਡੇ ਅਸੀਂ ਇਕੱਠੇ ਸੀ ਸੀਐਟਲ, ਵੀਰ ਪ੍ਰਦੀਪ ਸਿੰਘ, ਇਹਨਾਂ ਨੇ ਕੌਰਨਾਮਾ ਪੁਸਤਕ ਰਿਲੀਜ਼ ਕੀਤੀ। ਮੈਂ ਵੀ ਸੰਗਤ ਦਾ ਦੀਵਾਨ ਦਾ ਹਿੱਸਾ ਸੀ। ਮੈਂ ਦੇਖ ਰਿਹਾ ਕਿ ਕਿੰਨੇ ਫਿਊ ਲਿਖਣ ਵਾਲੇ ਨੇ, ਕੁਝ ਨਾ ਕੁਝ ਆ ਰਿਹਾ ਹੈ, ਪਰ ਕਿੰਨੇ ਕੁ ਨੇ ਜਿਹੜੇ ਉਸ ਦੀ ਅਹਿਮੀਅਤ ਨੂੰ ਸਮਝਦੇ ਨੇ। ਇਹ ਵੀ ਠੀਕ ਹੈ ਜਿਹੜੇ ਵੀਰ ਭੈਣਾਂ ਇਹ ਕਹਿੰਦੇ ਨੇ ਜੀ ਗੱਲਾਂ ਨਾਲ ਤੇ ਕੁਝ ਨਹੀਂ ਬਣਦਾ, ਇਹ ਦਰੁਸਤ ਹੈ ਗੱਲ, ਪਰ ਨਾਲ ਦੀ ਨਾਲ ਇਹ ਵੀ ਸਮਝਣ ਦੀ ਲੋੜ ਹੈ ਕਿ ਜਿਹੜੀਆਂ ਸਾਡੀਆਂ ਪੁਖਤਾ ਵੈਲਿਊਜ਼ ਨੇ, ਜੇ ਅਸੀਂ ਉਹਨਾਂ ਦੀ ਸਪੋਰਟ ਨਹੀਂ ਕਰਾਂਗੇ, ਭਾਈ ਗੁਰਦਾਸ ਜੀ ਦਾ ਫਰਮਾਨ ਹੈ ਕਿ ਖਾਂਡ ਖਾਂਡ ਕਹਿਤ ਹੋਤ ਨਾ ਸਵਾਦ ਮੀਠੋ। ਖੰਡ ਖੰਡ ਕਹੀ ਜਾਓ, ਮੂੰਹ ਮਿੱਠਾ ਨਹੀਂ ਹੁੰਦਾ, ਤੁਹਾਨੂੰ ਖੰਡ ਖਾਣੀ ਪੈਂਦੀ ਹੈ। ਜੇ ਨੈਰੇਟਿਵ ਸਿਰਜਣਾ, ਜੇ ਖਾਲਿਸਤਾਨ ਦੇ ਬਿਰਤਾਂਤ ਦੀ ਗੱਲ ਕਰਨੀ ਹੈ, ਤੇ ਫਿਰ ਤੁਹਾਨੂੰ ਆਪਣੇ ਮੀਡੀਆ ਨੂੰ, ਉਹ ਪ੍ਰਿੰਟ ਹੋਏ, ਇਲੈਕਟ੍ਰੋਨਿਕ ਹੋਏ, ਡਿਜੀਟਲ ਹੋਏ, ਉਹ ਮਜ਼ਬੂਤ ਕਰਨਾ ਹੋਏਗਾ ਔਰ ਆਪਣੇ ਘਰਾਂ ਦੇ ਵਿੱਚ ਬੈਠ ਕੇ ਗੱਲਾਂ ਕਰਨੀਆਂ ਹੋਣਗੀਆਂ। ਬਹੁਤ ਵਾਰ ਅਸੀਂ ਬਿਆਨਬਾਜ਼ੀਆਂ ਡਿਫਰੈਂਟ ਤਰ੍ਹਾਂ ਦੀਆਂ ਕਰਦੇ ਹਾਂ, ਲੇਕਿਨ ਸਾਡੇ ਆਪਣੇ ਪਰਿਵਾਰਾਂ 'ਚ ਵੀ, ਮੈਂ ਐਕਟਿਵਿਸਟ ਦੀ ਗੱਲ ਵੀ ਕਰਦਾ, ਉਹਨਾਂ ਦੇ ਵਿੱਚ ਵੀ ਉਹ ਜਾਣਕਾਰੀ ਨਹੀਂ ਹੈ। ਔਰ ਕਨਕਲੂਜਨ ਦੇ ਵਿੱਚ ਜਿਹੜਾ ਤੁਹਾਡਾ ਰਿਜ਼ੋਲਵ ਹੈ, ਰਿਜ਼ੋਲਵ ਬਹੁਤ ਇੰਪੋਰਟੈਂਟ ਹੈ। ਔਖੇ ਵਕਤ ਆਉਂਦੇ ਨੇ, ਲੰਘ ਜਾਂਦੇ ਨੇ। ਅਕਸਰ ਮੈਂ ਅਮਰੀਕਨ ਰੈਵੋਲੂਸ਼ਨ ਦੀ ਗੱਲ ਕਰਦੇ, ਜਦੋਂ ਕਿ ਬ੍ਰਿਟਿਸ਼ਰਸ ਦੇ ਖਿਲਾਫ ਜਾਰਜ ਵਾਸ਼ਿੰਗਟਨ ਨੇ ਝੰਡਾ ਚੁੱਕਿਆ, ਟਾਮਸ ਜੈਫਰਸਨ ਦੀ ਡੈਕਲੇਰੇਸ਼ਨ ਆਫ ਇੰਡੀਪੈਂਡੈਂਸ ਸੀ, ਵੱਡੇ ਵੱਡੇ ਲੋਕ ਬੈਂਜਾਮਿਨ ਫਰੈਂਕਲਿਨ ਵਰਗੇ ਉਸ ਪੀਰੀਅਡ 'ਚ ਆਏ, ਲੇਕਿਨ ਪਹਿਲੇ ਦੋ ਢਾਈ ਸਾਲ ਬਾਅਦ ਜੰਗ ਦਾ ਮਾਹੌਲ ਬ੍ਰਿਟਿਸ਼ਰਸ ਦੇ ਹੱਕ ਵਿੱਚ ਬਦਲਣਾ ਸ਼ੁਰੂ ਹੋਇਆ। ਇਹ ਉਹ ਪੀਰੀਅਡ ਸੀ, ਲੋਕਾਂ 'ਚ ਬਹੁਤ ਨਿਰਾਸ਼ਤਾ ਆਈ। ਇੱਕ ਵੱਡੀ ਗਿਣਤੀ ਇੱਥੋਂ ਪਲਾਇਨ ਕਰਕੇ ਕੈਨੇਡਾ ਚਲੇ ਗਏ। ਕੁਝ ਲੋਕ ਕਹਿਣ ਲੱਗੇ, ਇਹਨਾਂ ਬੇਵਕੂਫਾਂ ਨੇ ਕਿੰਨਾ ਵੱਡਾ ਗੁਨਾਹ ਕੀਤਾ। ਬ੍ਰਿਟਿਸ਼ ਅੰਪਾਇਰ ਜਿਨ੍ਹਾਂ ਦੇ ਰਾਜ ਦੇ ਵਿੱਚ ਸੂਰਜ ਡੁੱਬਦਾ ਨਹੀਂ, ਉਹਨਾਂ ਦੇ ਨਾਲ ਪੰਗਾ ਲਿਆ। ਉਦੋਂ ਇੱਕ ਕਾਮਨ ਜਿਹਾ ਬੰਦਾ ਅਮਰੀਕਾ 'ਚ ਹੋਇਆ, ਮਿਸਟਰ ਪੇਨ, ਉਹਨੇ ਇੱਕ ਕਿਤਾਬਚਾ ਲਿਖਿਆ ਕਾਮਨ ਸੈਂਸ, ਅੱਜ ਵੀ ਅਮਰੀਕਾ ਦੇ ਸਕੂਲਾਂ 'ਚ ਪੜ੍ਹਾਇਆ ਜਾਂਦਾ ਹੈ। ਉਹਦੇ 'ਚ ਉਹਨੇ ਇੱਕ ਬੜੀ ਖੂਬਸੂਰਤ ਗੱਲ ਕਹੀ। ਉਹਨੇ ਕਿਹਾ, "Dark days try the soul of men. Those with the sunshine patriots wither away. Only those with strong conviction, they stand the ground." ਕਿ ਜਦੋਂ ਔਖੇ ਵੇਲੇ ਆਉਂਦੇ ਨੇ, ਇਹ ਕੌਮਾਂ ਦੀ ਪਰਖ ਹੁੰਦੀ ਹੈ। Dark days try the soul of men, ਤੁਹਾਡੀ ਰੂਹਾਂ ਦੀ ਪਰਖ ਹੈ। ਜਿਹੜੇ ਲੋਕ ਧੁੱਪ ਚੜ੍ਹੇ ਦੇਸ਼ ਭਗਤ ਬਣੇ ਹੁੰਦੇ ਨੇ, ਉਹ ਪਿਘਲ ਜਾਂਦੇ ਨੇ। ਜਿਹੜੇ ਵਿਦ ਕਨਵਿਕਸ਼ਨ ਹੁੰਦੇ ਨੇ, ਉਹ ਖਲੋਤੇ ਰਹਿੰਦੇ ਨੇ। ਅਸੀਂ ਇਹਨਾਂ ਚਾਰ ਦਹਾਈਆਂ 'ਚ ਬਹੁਤ ਸਾਰੇ ਫਸਲੀ ਬਟੇਰੇ ਦੇਖੇ ਨੇ। ਪੰਜਾਬ ਦੇ ਵਿੱਚ ਅੱਜ ਸੁਖਬੀਰ ਬਾਦਲ ਜਾਂ ਉਸ ਦੀ ਨਸਲ ਦੀ ਲੋਕ ਆ, ਤਿੰਨ ਦਿਨ ਪਹਿਲਾਂ ਇੱਕ ਪਬਲਿਕ ਸਪੀਚ ਵਿੱਚ ਉਹ ਕਹਿ ਰਿਹਾ ਸੀ ਕਿ ਜੀ ਆਰਐਸਐਸ ਭਾਰਤ ਦੇ ਗੁਰਦੁਆਰਿਆਂ ਤੇ ਕਬਜ਼ਾ ਕਰਨਾ ਚਾਹੁੰਦੀ ਹੈ। ਉਹਨਾਂ ਨੇ ਪਹਿਲਾਂ ਹੀ ਤਖਤ ਹਜ਼ੂਰ ਸਾਹਿਬ, ਤਖਤ ਪਟਨਾ ਸਾਹਿਬ ਬੋਰਡ, ਹਰਿਆਣਾ ਮੈਨੇਜਮੈਂਟ ਕਮੇਟੀ, ਦਿੱਲੀ ਗੁਰਦੁਆਰਾ ਕਮੇਟੀ, ਇਹਦੇ ਤੇ ਕਬਜ਼ਾ ਕਰ ਲਿਆ। ਇਹਨਾਂ ਨੂੰ ਕੋਈ ਪੁੱਛੇ, ਇਹ ਕੀ ਸਮਝਦੇ ਨੇ ਵੀ ਸਿੱਖਾਂ ਦੀ ਮੈਮਰੀ ਇੰਨੀ ਗਈ ਗਵਾਚੀ ਹੈ ਕਿ ਆਰਐਸਐਸ ਦੀਆਂ ਜੜ੍ਹਾਂ ਪੰਜਾਬ 'ਚ ਕਿਹਨੇ ਲਵਾਈਆਂ, ਕਿਹਨੇ ਫੁੱਟ ਹੋਲਡ ਦਿੱਤਾ ਹੈ, ਕਿਹਨੇ ਪਤੀ ਪਤਨੀ ਦਾ ਰਿਸ਼ਤਾ ਦੱਸ ਕੇ ਅਕਾਲੀ ਪੋਲਿਟਿਕਸ ਨੂੰ ਪੰਜਾਬ 'ਚੋਂ ਸੌ ਸਾਲ ਪਹਿਲਾਂ ਜਿਹੜੀ ਗਲੋਰੀਅਸ ਹਿਸਟਰੀ ਵਾਲੀ ਪਾਰਟੀ, ਜਿਹੜੇ ਅਕਾਲੀ ਸਾਕਾ ਨਨਕਾਣਾ ਸਾਹਿਬ 'ਚ ਜਿਉਂਦੇ ਸਾੜੇ ਗਏ, ਜਿਹੜੇ ਅਕਾਲੀ ਗੁਰੂ ਕੇ ਬਾਗ ਡਾਂਗਾਂ ਖਾ ਕੇ ਸਟ੍ਰੈਚਰ ਦੇ ਉੱਤੇ ਲਿਜਾਏ ਜਾਂਦੇ ਸੀ, ਫਿਰ ਖੜੇ ਹੋਣ ਦੀ ਕੋਸ਼ਿਸ਼ ਕਰਦੇ ਸੀ, ਜਿਹੜੇ ਜੈਤੋ ਦੇ ਉਸ ਮੋਰਚੇ ਵੇਲੇ ਮਸ਼ੀਨ ਗੰਨਾਂ ਮੂਹਰੇ ਖੜੇ, ਉਸ ਅਕਾਲੀ ਦਲ ਦੀ ਗਲੋਰੀਅਸ ਹਿਸਟਰੀ ਨੂੰ ਕਿਹਨੇ ਡਿਸਟਰੋਏ ਕੀਤਾ ਹੈ? ਪਰ ਅੱਜ ਉਸ ਨਸਲ ਦੇ ਲੋਕ, ਵਿਰਸੇ ਵਲਟੋਹੇ ਵਰਗੇ ਲੋਕ, ਜਿਨ੍ਹਾਂ ਦਾ ਕਿਰਦਾਰ ਤੁਸੀਂ ਜਾ ਕੇ ਇਲਾਕੇ 'ਚ ਹੀ ਪੁੱਛ ਲਓ, ਵਲਟੋਹਾ ਅਸੈਂਬਲੀ ਹਲਕੇ ਉਹਨਾਂ 'ਚ ਜਾ ਕੇ ਦੇਖ ਲਓ, ਸ਼ਕਲੋਂ ਨਜ਼ਰ ਆਉਂਦਾ ਹੈ ਕਿ ਕਿਸ ਕਿਸਮ ਦੇ ਕ੍ਰਿਮੀਨਲ ਨੇ। ਜੇ ਅੱਜ ਵੀ ਸਾਡੇ ਸਾਹਮਣੇ ਇਹੋ ਜਿਹੇ ਲੋਕ, ਉਹਨਾਂ ਉਹਨਾਂ ਦੇ ਸਾਹਮਣੇ ਬੈਠੇ ਵੀ ਆਪਣੇ ਪੱਗਾਂ ਵਾਲੇ ਲੋਕ ਹੁੰਦੇ ਨੇ, ਜਾਂ ਤਾਂ ਉਹਨਾਂ ਨੂੰ ਅਹਿਸਾਸ ਨਹੀਂ ਹੈ ਜਾਂ ਐਸਾ ਬਿਰਤਾਂਤ ਸਿਰਜ ਦਿੱਤਾ ਗਿਆ ਹੈ ਕਿ ਜਿਹੜਾ ਆਏ ਉਹਦੇ ਤੇ ਮੋਹਰ ਲਾਉਣ ਦਾ ਕੰਮ ਹੁੰਦਾ ਹੈ। ਅੱਜ ਇਹ ਵੇਲਾ ਹੈ, ਔਰ ਮੈਂ ਹਮੇਸ਼ਾ ਇਹ ਕਹਿੰਦਾ ਰਿਹਾ, ਇਹ ਮੇਰੀ ਅੱਜ ਦੀ ਕਨਵਿਕਸ਼ਨ ਨਹੀਂ ਹੈ। ਅੱਜ ਤਾਂ ਮੂਵਮੈਂਟ ਦਾ ਬੇਸ ਡਾਇਸਪੋਰਾ ਸਿੱਖਾਂ 'ਚ ਪਾਵਰਫੁਲ ਹੋ ਕੇ ਉੱਭਰਿਆ ਹੈ। ਮੈਂ ਤਾਂ ਉੱਨੀ ਸੌ ਇਕਾਨਵੇਂ ਦੇ ਵਿੱਚ ਜਦੋਂ ਪਹਿਲਾ ਲੈਕਚਰ ਯੂਬਾ ਸਿਟੀ ਦੇ ਗੁਰੂ ਗ੍ਰੰਥ ਸਾਹਿਬ ਗੁਰਗੱਦੀ ਦਿਵਸ ਦੇ ਮੌਕੇ ਐਜ਼ ਏ ਸਪੋਕਸਪਰਸਨ ਪੰਥਕ ਕਮੇਟੀ ਕੀਤਾ ਸੀ, ਉਦੋਂ ਹੀ ਮੈਂ ਇਹ ਕਿਹਾ ਸੀ ਕਿ ਭਾਈ ਜਿਹੜਾ ਡਾਇਸਪੋਰਾ ਸਿੱਖ ਹੈ, ਉਦੋਂ ਲਫ਼ਜ਼ ਅਜੇ ਸਿੱਖ ਡਿਕਸ਼ਨਰੀ ਦੇ ਵਿੱਚ ਇੰਡੀਅਨਸ ਐਬਰੋਡ ਇਸਤੇਮਾਲ ਕੀਤਾ ਜਾਂਦਾ ਸੀ, ਐਨ ਆਰ ਆਈ ਵੀ ਬਾਅਦ ਦੇ ਵਿੱਚ ਆਇਆ। ਡਾਇਸਪੋਰਾ, ਕਿਉਂਕਿ ਮੈਂ ਜੂਇਸ਼ ਡਾਇਸਪੋਰਾ ਦੀ ਤਾਕਤ ਤੋਂ ਵਾਕਿਫ ਸੀ, ਮੈਂ ਕਿਹਾ ਕਿ ਅਲਟੀਮੇਟਲੀ ਗੇਮ ਚੇਂਜਰ ਸਿੱਖ ਡਾਇਸਪੋਰਾ ਹੋਏਗਾ। ਅੱਜ ਪੰਜ ਮਿਲੀਅਨ ਸਿੱਖ ਡਾਇਸਪੋਰਾ ਔਰ ਸਿੱਖਸ ਫਾਰ ਜਸਟਿਸ ਵਧਾਈ ਦੀ ਹੱਕਦਾਰ ਹੈ ਕਿ ਉਹਨਾਂ ਨੇ ਡਾਇਸਪੋਰਾ ਸਿੱਖਾਂ ਦੀ ਵਿਲ ਨੂੰ ਖਾਲਿਸਤਾਨ ਰੈਫਰੈਂਡਮ ਦੇ ਰਾਹੀਂ ਇੱਕ ਪੋਲੀਟੀਕਲ ਈਡੀਅਮ ਦੇ ਵਿੱਚ ਕਨਵਰਟ ਕੀਤਾ ਹੈ। ਅੱਜ ਜਿਹੜਾ ਖਾਲਿਸਤਾਨ referendum well within the ambit of U N Charter ਹੈ, ਜਿਹੜਾ well within the ambit of international law ਹੈ, ਜਿਵੇਂ ਡਾਇਸਪੋਰਾ ਸਿੱਖਾਂ ਨੇ ਹੁੰਗਾਰਾ ਦਿੱਤਾ ਹੈ, ਲੰਡਨ ਤੋਂ ਸ਼ੁਰੂ ਹੋਇਆ ਇਹ ਪ੍ਰੋਜੈਕਟ, ਯੂਰਪ ਚੋਂ ਗੁਜ਼ਰਦਾ ਹੋਇਆ ਆਸਟ੍ਰੇਲੀਆ, ਉਹ ਮੈਲਬਰਨ ਹੋਏ, ਸਿਡਨੀ ਹੋਏ, ਬ੍ਰਿਸਬੇਨ ਹੋਏ, ਕੈਨੇਡਾ ਦੇ ਵਿੱਚ ਟੋਰਾਂਟੋ ਔਰ ਫਿਰ ਸਰੀ ਔਰ ਅਮਰੀਕਾ ਦੇ ਵਿੱਚ ਸੈਨ ਫਰਾਂਸਿਸਕੋ, ਸੈਕਰਾਮੈਂਟੋ, ਇਹ ਆਪਣੇ ਆਪ ਦੇ ਵਿੱਚ ਔਰ ਹੁਣ ਕੈਲਗਰੀ ਦੇ ਵਿੱਚ ਜੁਲਾਈ ਦੇ ਮਹੀਨੇ 'ਚ ਹੈ। ਇਹ ਡਾਇਸਪੋਰਾ ਸਿੱਖਾਂ ਨੇ ਦੱਸ ਦਿੱਤਾ ਹੈ ਕਿ ਜੇ ਇੰਡੀਅਨ ਸਟੇਟ ਇਹ ਸਮਝਦੀ ਸੀ ਕਿ ਉਹ ਭੈ ਦੇ ਨਾਲ, ਫੀਅਰ ਫੈਕਟਰ ਦੇ ਨਾਲ, ਟਰਾਂਸਨੈਸ਼ਨਲ ਕਿਲਿੰਗ ਦੇ ਨਾਲ ਆਵਾਜ਼ ਬੰਦ ਕਰ ਦੇਗੀ, ਜਿਵੇਂ ਪੰਜਾਬ 'ਚ ਉਹਨਾਂ ਨੇ ਆਪਣੇ ਟੌਂਟ ਬਟੌਂਟ, ਇਹ ਬਾਦਲ ਕੇ, ਇਹ ਅਮਰਿੰਦਰ ਕੇ, ਇਹ ਭਗਵੰਤ ਮਾਨ ਵਰਗੇ ਜੋਕਰ, ਇਹ ਸਾਰੀ ਕਲਾਸ। ਔਰ ਮੈਨੂੰ ਯਾਦ ਹੈ ਡਾਕਟਰ ਚੀਮਾ ਨੇ ਪਿਛਲੇ ਦਿਨਾਂ 'ਚ ਸਟਾਕਟਨ ਦੇ ਇਕੱਠ 'ਚ ਕਿਹਾ ਸੀ ਕਿ ਕਈ ਵਾਰ ਇਹ ਗੱਲ ਮਾਯੂਸ ਕਰਦੀ ਹੈ ਕਿ ਜਿਸ ਕੌਮ ਦੇ ਲੀਡਰ ਅਕਾਲੀ ਫੂਲਾ ਸਿੰਘ, ਹਰੀ ਸਿੰਘ ਨਲੂਆ, ਮਹਾਰਾਜਾ ਰਣਜੀਤ ਸਿੰਘ ਵਰਗੇ ਹੋਣ, ਉੱਥੇ ਅੱਜ ਕਦੇ ਭਗਵੰਤ ਮਾਨ ਆ ਗਿਆ, ਕੋਈ ਨਵਜੋਤ ਸਿੱਧੂ ਆ ਗਿਆ, ਕੋਈ ਹੋਰ ਇਸ ਕਿਸਮ ਦੇ ਟੌਂਟ ਬਟੌਂਟ ਆ ਗਏ। ਇਹ ਹਕੂਮਤ ਦੀ ਕੋਸ਼ਿਸ਼ ਹੈ, ਉਹ ਨੈਰੇਟਿਵ ਉਹੀ ਦੱਸ ਰਹੇ ਨੇ ਜੋ ਬਾਲੀਵੁੱਡ ਫਿਲਮ ਇੰਡਸਟਰੀ ਸਾਨੂੰ ਜੋਕਰ ਬਣਾ ਕੇ ਦੱਸਦੀ ਰਹੀ ਹੈ, ਜੋ ਉਹਨਾਂ ਦੇ ਸਿੱਖ ਜੋਕਸ ਦੇ ਥੱਲੇ ਉਹ ਸਾਨੂੰ ਸਕੂਲਾਂ ਕਾਲਜਾਂ ਦੇ ਵੇਲੇ ਜ਼ਲੀਲ ਕਰਦੇ ਰਹੇ ਨੇ। ਅੱਜ ਉਹੀ ਨੈਰੇਟਿਵ ਉਹਨਾਂ ਨੇ ਪੋਲੀਟੀਕਲ ਫੀਲਡ ਦੇ ਵਿੱਚ ਵੀ ਲਿਆ ਕੇ ਖੜਾ ਕਰ ਦਿੱਤਾ ਹੈ। ਪਰ ਬਾਹਰ ਬੈਠੇ ਸਿੰਘਾਂ ਦੀ ਕੁਰਬਾਨੀ, ਔਰ ਮੈਂ ਸਮਝਦਾ ਭਾਈ ਹਰਦੀਪ ਸਿੰਘ ਨਿੱਝਰ, ਉਹਨਾਂ ਦਾ ਦੀ ਸ਼ਹਾਦਤ ਨੂੰ ਇੱਕ ਸਾਲ ਪੂਰਾ ਹੋ ਜਾਣਾ, ਸੋਲਾਂ ਜੂਨ ਨੂੰ ਭੋਗ ਹੈ ਉਹਨਾਂ ਦੀ ਯਾਦ 'ਚ ਸਰੀ ਗੁਰਦੁਆਰਾ ਸਾਹਿਬ, ਜਿਸ 'ਚ ਮੈਂ ਸ਼ਮੂਲੀਅਤ ਕਰਾਂਗਾ। ਮੈਂ ਬਹੁਤ ਵਾਰ ਇਹ ਦੇਖਦਾ, ਸ਼ਹੀਦ ਤਾਂ ਸ਼ਹੀਦ ਹੈ, ਉਹਦਾ ਰੁਤਬਾ ਵੱਡਾ ਛੋਟਾ ਨਹੀਂ ਹੁੰਦਾ, ਗੁਰੂ ਕੀ ਗੋਦ ਹੁੰਦੀ ਹੈ। ਪਰ ਕਈ ਵਾਰ ਅਕਾਲ ਪੁਰਖ ਨੇ ਕਰਤੇ ਹੱਥ ਵਡਿਆਈਆਂ, ਜਿਸ ਭਾਵੇ ਤਿਸ ਦੇ, ਉਹ ਤਬਦੀਲੀ ਵਾਲਾ ਹੁੰਦਾ ਹੈ। ਇਤਿਹਾਸ 'ਚ ਅਠਾਰ੍ਹਵੀਂ ਸਦੀ 'ਚ ਦੇਖੀਏ, ਜਿਸ ਦਿਨ ਭਾਈ ਮਨੀ ਸਿੰਘ ਜੀ ਦੀ ਸ਼ਹਾਦਤ ਲਾਹੌਰ 'ਚ ਹੁੰਦੀ ਹੈ, ਉਦੋਂ ਤੱਕ ਸਿੱਖ ਲਾਹੌਰ 'ਚ ਨਹੀਂ ਸੀ ਵੜ ਸਕੇ ਅਜੇ। ਪਹਿਲੀ ਇੰਨਾ ਗੁੱਸਾ, ਇੰਨਾ ਰੋਹ ਸਿੱਖਾਂ 'ਚ ਆਇਆ ਕਿ ਉਹਨਾਂ ਨੇ ਡੱਬੀ ਬਾਜ਼ਾਰ ਲਾਹੌਰ ਰਾਹੀਂ ਲਾਹੌਰ ਦੇ ਵਿੱਚ ਵੜੇ, ਫਤਵਾ ਦੇਣ ਵਾਲੇ ਕਾਜ਼ੀ ਨੂੰ ਸਜ਼ਾ ਯਾਫਤਾ ਕੀਤਾ, ਜਲਾਦ ਨੂੰ ਸਜ਼ਾ ਯਾਫਤਾ ਕੀਤਾ। ਭਾਈ ਹਰਦੀਪ ਸਿੰਘ ਨਿੱਜਰ ਇੱਕ ਫਕੀਰ ਰੂਹ, ਇੱਕ ਸੇਵਾਦਾਰ ਬਿਰਤੀ ਇਨਸਾਨ, ਇੱਕ ਕਮਿਟਡ ਸਾਧ ਮੁਰਾਦਾ ਗੁਰੂ ਕਾ ਕਿਰਤੀ ਸਿੱਖ, ਉਸ ਦਾ ਖੂਨ ਡੁੱਲਦਾ ਸਮੁੱਚੀ ਦੁਨੀਆ ਦੇ ਅੰਦਰ ਇੱਕ ਬਹੁਤ ਵੱਡੀ ਤਬਦੀਲੀ ਔਰ ਅਮਰੀਕਾ ਦੇ ਅੰਦਰ, ਔਰ ਅਸੀਂ ਇਹ ਲਗਾਤਾਰਤਾ ਨਾਲ ਦੇਖ ਰਹੇ ਹਾਂ ਕਿ ਅੱਜ ਫਾਈਨੈਂਸ਼ੀਅਲ ਟਾਈਮਜ਼ ਹੋਏ, ਵਾਸ਼ਿੰਗਟਨ ਪੋਸਟ ਹੋਏ, ਸੀ ਐਨ ਐਨ ਹੋਏ, ਗਾਰਡੀਅਨ ਹੋਏ, ਗਲੋਬ ਐਂਡ ਮੇਲ ਹੋਏ, ਵੈਨਕੂਵਰ ਸਨ ਹੋਏ, ਜਿਨ੍ਹਾਂ 'ਚ ਇੱਕ ਕੁਆਟਰ ਪੇਜ ਐਡ ਲਵਾਉਣ ਲਈ ਅਸੀਂ ਅਠਾਰਾਂ ਅਠਾਰਾਂ ਹਜ਼ਾਰ ਡਾਲਰ ਵੀ ਦਿੱਤੇ ਹੋਏ ਨੇ। ਮੈਨੂੰ ਯਾਦ ਹੈ ਉੱਨੀ ਸੌ ਚੁਰਾਨਵੇਂ 'ਚ ਜੂਨ ਚੁਰਾਸੀ ਦੀ ਇੱਕ ਘੱਲੂਘਾਰੇ ਦੀ ਦਸਵੀਂ ਯਾਦ ਸੀ, ਨਿਊਯਾਰਕ ਟਾਈਮਜ਼ ਦੇ ਓਪੀਨੀਅਨ ਐਡੀਟੋਰੀਅਲ ਪੇਜ ਤੇ ਐਡ ਦੇਣ ਲਈ ਅਸੀਂ ਅਠਾਰਾਂ ਹਜ਼ਾਰ ਡਾਲਰ ਪੇ ਕੀਤਾ ਹੋਇਆ। ਪਰ ਅੱਜ ਪੂਰੀਆਂ ਅਖਬਾਰਾਂ ਭਰੀਆਂ ਹੋਈਆਂ ਨੇ, ਖਾਲਿਸਤਾਨ ਡਿਸਕਸ ਹੋ ਰਿਹਾ ਹੈ। ਮੈਂ ਸਮਝਦਾ ਕਿ ਅੱਜ ਦਾ ਇਹ ਇਕੱਠ ਵੀ ਜੋ ਇਸ ਵੇਲੇ ਖਾਲਿਸਤਾਨ ਦੇ ਹੱਕ ਦੇ ਵਿੱਚ ਇੱਕ ਮੂਵਮੈਂਟ ਇੰਟਰਨੈਸ਼ਨਲੀ ਬਣੀ ਹੋਈ ਹੈ, ਉਸ ਦਾ ਬਹੁਤ ਅੱਛਾ ਜਲਵਾ ਹੈ ਔਰ ਇਸ ਸਪਿਰਿਟ ਨੂੰ ਅੱਗੇ ਲਿਜਾਈਏ। ਗੁਰਦੁਆਰਾ ਸਿੰਘ ਸਭਾ, ਗੁਰਦੁਆਰਾ ਦਸ਼ਮੇਸ਼ ਦਰਬਾਰ, ਸਮੁੱਚੀਆਂ ਤੁਸੀਂ ਟਰਾਈ ਸਟੇਟ ਦੀਆਂ ਸਿੱਖ ਸੰਗਤਾਂ ਵਧਾਈ ਦੀਆਂ ਹੱਕਦਾਰ ਹੋ ਕਿ ਇਸ ਪੈਰੇਡ ਦਾ ਕਰੈਕਟਰ ਪਹਿਲੇ ਦਿਨ ਤੋਂ ਖਾਲਿਸਤਾਨੀ ਸੀ ਔਰ ਹੁਣ ਹੋਰ ਵੀ ਉੱਭਰ ਕੇ ਸਾਹਮਣੇ ਆਇਆ ਹੈ। ਕਨਕਲੂਜਨ ਦੇ ਵਿੱਚ ਬੇਸ਼ੱਕ ਇੱਕ ਕਲਾਸ ਸਾਡੀ ਹੈ ਜਿਹੜੀ ਕਹੇਗੀ ਜੀ ਨਾਅਰਿਆਂ ਨਾਲ ਖਾਲਿਸਤਾਨ ਨਹੀਂ ਬਣਨਾ, ਬਿਲਕੁਲ ਨਹੀਂ ਬਣਨਾ, ਪਰ ਤੁਸੀਂ ਜੇ ਦੁਸ਼ਮਣ ਦੀਆਂ ਅੱਖਾਂ 'ਚ ਦੇਖੋ, ਜੇ ਉਹ ਕੈਨੇਡੀਅਨ ਗਵਰਨਮੈਂਟ ਨੂੰ ਪ੍ਰੋਟੈਸਟ ਕਰਦੀ ਹੈ, ਇੰਡੀਆ ਦੀ ਹੋਮ ਮਿਨਿਸਟਰੀ, ਫੋਰਨ ਮਿਨਿਸਟਰ, ਕਿ ਜਸਟਿਨ ਟਰੂਡੋ ਟੋਰਾਂਟੋ ਦੀ ਉਸ ਖਾਲਿਸਤਾਨ ਪੈਰੇਡ ਦੇ ਵਿੱਚ ਗਿਆ, ਖਾਲਸਾ ਸਾਜਨਾ ਦਿਵਸ ਪੈਰੇਡ, ਜਿੱਥੇ ਖਾਲਿਸਤਾਨ ਦੇ ਝੰਡੇ ਵੀ ਸੀ ਤੇ ਜਿੱਥੇ ਖਾਲਿਸਤਾਨ ਦੇ ਨਾਅਰੇ ਵੀ ਲੱਗੇ। ਇਹ ਇੰਡੀਆ ਦਾ ਅਫੀਸ਼ੀਅਲ ਪ੍ਰੋਟੈਸਟ ਹੈ, ਲੇਟੈਸਟ ਕੁਝ ਹਫ਼ਤੇ ਪਹਿਲਾਂ ਦਾ, ਤੇ ਫਿਰ ਜ਼ਰੂਰ ਨਾਅਰੇ ਦੇ ਵਿੱਚ ਕੁਝ ਹੁੰਦਾ ਹੈ। ਸਾਡੇ ਜੈਕਾਰੇ, ਸਾਡੇ ਨਾਅਰੇ ਚੜ੍ਹਦੀ ਕਲਾ ਦੇ ਪ੍ਰਤੀਕ ਨੇ। ਇਹ ਡਿਪਰੈਸ਼ਨ ਡਿਪਰੂਸ਼ਨ ਸਿੱਖ ਡਿਕਸ਼ਨਰੀ ਦਾ ਲਫ਼ਜ਼ ਨਹੀਂ ਹੈ। ਅਸੀਂ ਚੜ੍ਹਦੀ ਕਲਾ 'ਚ ਜਿਉਂਦੇ ਹਾਂ, ਗੁਰੂ ਦੇ ਉੱਤੇ ਭਰੋਸੇ ਨਾਲ ਜਿਉਂਦੇ ਹਾਂ, ਗੁਰੂ ਤੇ ਸਾਡਾ ਈਮਾਨ ਹੈ। ਹਮ ਪਾਤਸ਼ਾਹੀ ਸਤਿਗੁਰ ਦੇਈ, ਹੰਨੇ ਹੰਨੇ ਲਾਏ, ਜੈ ਜੈ ਬਹਿ ਜ਼ਮੀਨ ਮਲ, ਤੈ ਤੈ ਤਖਤ ਬਣਾਏ। ਕਿ ਅਸੀਂ ਪਾਤਸ਼ਾਹਤ ਸੋਵਰਨਿਟੀ ਘੋੜੇ ਦੇ ਹੰਨੇ ਨਾਲ ਬੰਨੀ ਹੋਈ ਹੈ, ਘੋੜੇ ਦੀ ਕਾਠੀ ਨਾਲ ਬੰਨੀ ਹੋਈ ਹੈ। ਜਿੱਥੇ ਕੱਲਾ ਕੱਲਾ ਸਿੱਖ ਬੈਠਦਾ, ਉਸ ਦੇ ਸਿਰ ਦਾ ਫਰਲਾ ਯਾਦ ਦਹਾਨੀ ਕਰਵਾਉਂਦਾ ਹੈ ਕਿ ਉਹ ਤਖਤ ਦਾ ਮਾਲਕ ਹੈ। ਅਸੀਂ ਉਸ ਗੁਰੂ ਦੇ ਸਿੱਖ ਹੈ ਜਿਸ ਗੁਰੂ ਦਾ ਇਕਰਾਰਨਾਮਾ ਹੈ ਪੰਥ ਦੇ ਨਾਲ, ਪੰਥ ਖਾਲਸਾ ਖੇਤੀ ਮੇਰੀ, ਹਉ ਸੰਭਾਲ ਕਰੋ ਤਿਸ ਕੇਰੀ। ਆਓ ਪੰਜ ਬੁਲੰਦ ਨਾਰੇ ਆਪਣੇ ਉਸ ਅਕਾਲ ਤਖਤ ਦਾ ਧਿਆਨ ਧਰ ਕੇ, ਉਹ ਅਕਾਲ ਤਖਤ ਜਿਸ ਦੀ ਜਦੋਂ ਬਾਬਾ ਬੁੱਢਾ ਜੀ, ਭਾਈ ਗੁਰਦਾਸ ਜੀ ਔਰ ਗੁਰੂ ਹਰਗੋਬਿੰਦ ਸਾਹਿਬ ਇਸ ਦੀ ਨੀਂਹ ਰੱਖਦੇ ਨੇ ਤੇ ਇਹ ਲਫ਼ਜ਼ ਸਾਡੇ ਇਤਿਹਾਸ ਦਾ ਹਿੱਸਾ ਬਣ ਜਾਂਦੇ ਨੇ, ਕਿਨਹੀ ਰਾਜ ਨਾ ਹਾਥ ਲਗਾਇਓ, ਬੁੱਢੇ ਤੇ ਗੁਰਦਾਸ ਬਣਾਇਓ। ਤੇ ਉਸ ਅਕਾਲ ਤਖਤ ਦੇ ਉੱਤੇ ਸਾਡੇ ਪਹਿਲੇ ਢਾਡੀ ਭਾਈ ਨੱਥਾ ਤੇ ਅਬਦੁੱਲਾ ਜਿਹੜੀ ਵਾਰ ਕਹਿੰਦੇ ਨੇ, ਉਸ ਦੋ ਤਲਵਾਰੀ ਬੱਧੀਆਂ, ਇੱਕ ਮੀਰੀ ਦੀ, ਇੱਕ ਪੀਰੀ ਦੀ, ਇੱਕ ਅਜ਼ਮਤ ਦੀ, ਇੱਕ ਰਾਜ ਦੀ, ਇੱਕ ਰਾਖੀ ਕਰੇ ਵਜ਼ੀਰ ਦੀ, ਪੱਗ ਤੇਰੀ ਕੀ ਜਹਾਂਗੀਰ ਦੀ। ਚਾਰ ਸਦੀਆਂ ਤੋਂ ਅਕਾਲ ਤਖਤ ਦਾ ਇਤਿਹਾਸ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ, ਜਨਰਲ ਸੁਬੇਗ ਸਿੰਘ, ਭਾਈ ਅਮਰੀਕ ਸਿੰਘ, ਜਦੋਂ ਠੀਕ ਚਾਲੀ ਵਰੇ ਪਹਿਲਾਂ ਪੰਜ ਤੇ ਛੇ ਜੂਨ ਦੀ ਰਾਤ ਜਿਹੜੀ ਗੇਮ ਚੇਂਜਰ ਹੈ, ਟੈਂਕਾਂ ਤੋਪਾਂ ਦੇ ਨਾਲ ਜੂਝਦੇ ਆ, ਅਖੀਰਲੇ ਸਾਹ ਤੇ ਅਖੀਰਲੀ ਗੋਲੀ ਤੱਕ ਜੂਝਦੇ ਨੇ, ਖਾਲਿਸਤਾਨ ਦੀ ਨੀਂਹ ਰੱਖੀ ਜਾਂਦੀ ਹੈ। ਇਹਨਾਂ ਚਾਰ ਦਹਾਈਆਂ 'ਚ ਇਸ ਨੀਂਹ ਦੇ ਉੱਤੇ ਮਹਿਲ ਉਸਰਿਆ ਹੋਇਆ ਹੈ, ਹੁਣ ਲੈਂਟਰ ਪੈਣ ਵਾਲਾ ਹੈ। ਆਓ ਬੁਲੰਦ ਆਵਾਜ਼ ਵਿੱਚ ਪੰਜ ਨਾਰੇ। ਅਕਾਲ ਤਖਤ ਤੋਂ ਆਈ ਆਵਾਜ਼,
ਖਾਲਿਸਤਾਨ ਖਾਲਿਸਤਾਨ!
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 ਅਕਾਲ ਤਖਤ ਤੋਂ ਆਈ ਆਵਾਜ਼।
ਖਾਲਿਸਤਾਨ ਖਾਲਿਸਤਾਨ!
ਕਿਸੇ ਵੀ ਭੁੱਲ ਚੁੱਕ ਲਈ ਮਾਫੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।